ਅਦਾਕਾਰ Chiranjeevi ਨੇ Guinness World Record 'ਚ ਦਰਜ ਕਰਾਇਆ ਆਪਣਾ ਨਾਮ। ਪੰਤਾਲੀ ਸਾਲਾਂ 'ਚ ਇੱਕ ਸੌ ਛਪੰਜਾ ਫਿਲਮਾਂ 'ਚ ਪੰਜ ਸੌ ਸੈਂਤੀ ਗੀਤਾਂ 'ਚ ਚੌਵੀ ਹਜ਼ਾਰ ਕੀਤੇ ਡਾਂਸ ਸਟੈਪ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਮੈਗਾਸਟਾਰ ਕੇ Chiranjeevi ਨੇ ਸਰਵੋਤਮ ਫਿਲਮ ਅਦਾਕਾਰ ਵਜੋਂ Guinness World Record 'ਚ ਆਪਣਾ ਨਾਂ ਦਰਜ ਕਰਵਾ ਲਿਆ। Chiranjeevi ਨੇ ਪੰਤਾਲੀ ਸਾਲਾਂ 'ਚ ਆਪਣੀ ਇੱਕ ਸੌ ਛਪੰਜਾ ਫਿਲਮਾਂ 'ਚ ਪੰਜ ਸੌ ਸੈਂਤੀ ਗੀਤਾਂ ਦੇ ਵਿੱਚ ਚੌਵੀ ਹਜ਼ਾਰ ਡਾਂਸ ਸਟੈਪ ਕੀਤੇ ਨੇ। ਇਸ ਅਦਾਕਾਰ ਨੂੰ ਅੱਜ ਹੈਦਰਾਬਾਦ 'ਚ ਇਸ ਵਕਾਰੀ ਅਵਾਰਡ ਦੇ ਨਾਲ ਸਨਮਾਨਿਆ ਗਿਆ। ਇਸ ਮੌਕੇ ਬਾਲੀਵੁੱਡ ਦੇ ਉੱਘੇ ਅਦਾਕਾਰ aamir khan ਨੇ Guinness World Record ਦੇ ਪ੍ਰਤੀਨਿਧ ਨੇ Chiranjeevi ਨੂੰ ਸਰਟੀਫਿਕੇਟ ਸੌਂਪਿਆ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਭਾਰਤੀ ਫਿਲਮ ਉਦਯੋਗ ਦੇ ਅਦਾਕਾਰ ਤੇ ਡਾਂਸਰ ਨੇ ਇਹ ਮਾਣ ਇਸ ਸਾਲ ਵੀਹ ਸਤੰਬਰ ਨੂੰ ਹਾਸਲ ਕੀਤਾ ਹੈ। Chiranjeevi ਨੇ ਸਨਮਾਨ ਲਈ ਸਾਰਿਆਂ ਦਾ ਧੰਨਵਾਦ ਕਰਦਿਆਂ ਕਿਹਾ, ਮੈਂ ਕਦੇ Guinness World Record ਹਾਸਲ ਕਰਨ ਦੀ ਉਮੀਦ ਨਹੀਂ ਕੀਤੀ ਸੀ। ਇਸ ਸਨਮਾਨ ਲਈ ਸਾਰਿਆਂ ਦਾ ਧੰਨਵਾਦ। ਜ਼ਿਕਰਯੋਗ ਹੈ ਕਿ Chiranjeevi ਨੇ ਬਾਈ ਸਤੰਬਰ ਉੱਨੀ ਸੌ ਅਠੱਤਰ 'ਚ ਆਪਣੇ ਫਿਲਮੀ ਸਫ਼ਰ ਦੀ ਸ਼ੁਰੂਆਤ ਕੀਤੀ ਸੀ। Chiranjeevi ਨਾਲ ਮੰਚ ਸਾਂਝਾ ਕਰਨ ਵਾਲੇ ਸੁਪਰਸਟਾਰ aamir khan ਨੇ ਕਿਹਾ ਕਿ ਉਹ Chiranjeevi ਦੇ ਬਹੁਤ ਵੱਡੇ ਪ੍ਰਸ਼ੰਸਕ ਨੇ ਤੇ ਉਹਨਾਂ ਨੂੰ ਆਪਣਾ ਵੱਡਾ ਭਰਾ ਵੀ ਮੰਨਦੇ ਨੇ। ਤੇਲੰਗਾਨਾ ਦੇ ਮੁੱਖ ਮੰਤਰੀ ਏ ਰੇਵੰਤ ਰੈਡੀ ਨੇ ਐਕਸ ਤੇ ਇੱਕ ਪੋਸਟ Chiranjeevi ਨੂੰ ਵਧਾਈਆਂ ਦਿੰਦਿਆਂ ਕਿਹਾ ਕਿ ਤੇਲਗੂ ਲੋਕਾਂ ਲਈ ਇਹ ਮਾਣ ਵਾਲੀ ਗੱਲ ਹੈ ਕਿ ਅਦਾਕਾਰ ਕੇ Chiranjeevi ਨੂੰ Guinness Book of World Record ਦੇ ਵਿੱਚ ਥਾਂ ਮਿਲੀ ਹੈ।